ਜਿਹੜੀ ਕੁਛ ਅਸ਼ਲੀਲ ਕਿਸਮ ਦੀਆਂ ਜਿਹੜੀਆਂ ਚੀਜ਼ਾਂ ਨੇ, ਜੇ ਖਾਸ ਕਰ ਬੱਚਿਆਂ ਦੇ ਨਾਲ ਸੰਬੰਧਿਤ ਜਿਹੜੇ ਕੇਸਸ ਨੇ, ਉਹਦੇ 'ਚ ਵਾਧਾ ਹੋਇਆ ਪਿਛਲੇ ਸਾਲ ਦੇ ਵਿੱਚ। ਚਾਈਲਡ ਪੋਰਨੋਗ੍ਰਾਫੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਕੈਨੇਡਾ ਦੇ ਵਿੱਚ ਵਧੀ ਆ, ਜੇਕਰ ਇਹਨੂੰ ਦੇਖਿਆ ਜਾਵੇ ਪਿਛਲੇ ਸਾਲਾਂ ਦੇ ਮੁਕਾਬਲੇ। ਜਿਹੜੀ ਇੰਟਰਨੈਟ ਚਾਈਲਡ ਐਕਸਪਲੋਇਟੇਸ਼ਨ ਯੂਨਿਟਸ ਆ, ਉਹਨਾਂ ਨੇ ਇਹ ਸਾਰਾ ਕੁਝ ਹਿਸਾਬ ਕਿਤਾਬ ਲਾ ਕੇ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੇ ਵਿੱਚ ਜਦੋਂ ਦੱਸਿਆ, ਅਸਲ 'ਚ ਸਾਰਾ ਹਿਸਾਬ ਕਿਤਾਬ ਰੱਖਦੇ ਆ ਕਿ ਕਿਹੜਾ ਜੁਰਮ ਕਿੰਨਾ ਵਧਿਆ, ਕਿਹੜਾ ਕ੍ਰਾਈਮ ਕਿੰਨਾ ਵਧਿਆ। ਹੁਣ ਲੋਕਾਂ ਦੀ ਮਾਨਸਿਕਤਾ ਕਹਿ ਲਓ ਜਾਂ ਲੋਕਾਂ ਦੀ ਇਹ ਜਿਹੜੀ ਮਾਨਸਿਕ ਦਿਵਾਲੀਆਪਣ ਆ ਅੱਜ ਦੇ ਸਮੇਂ ਦੇ ਵਿੱਚ ਸੁਸਾਇਟੀ ਦਾ, ਕਿ ਇਧਰਲੇ ਪਾਸੇ ਨੂੰ ਜਾ ਰਹੇ ਆ ਜ਼ਿਆਦਾ ਚਾਈਲਡ ਪੋਰਨੋਗ੍ਰਾਫੀ ਦੇ ਵੱਲ ਨੂੰ। ਤੇ ਇਹ ਇੱਕੀ ਹਜ਼ਾਰ ਚਾਰ ਸੌ ਸਤਾਰਾਂ ਇੰਸੀਡੈਂਟ ਜਿਹੜੇ ਪੁਲਿਸ ਦੇ ਵਿੱਚ ਰਿਪੋਰਟ ਹੋਇਆ ਚਾਈਲਡ ਪੋਰਨੋਗ੍ਰਾਫੀ ਦੇ, ਬੱਚਿਆਂ ਦੇ ਨਾਲ ਅਸ਼ਲੀਲ ਕਿਸਮ ਦਾ ਜਿਹੜਾ ਮਟੀਰੀਅਲ ਆ, ਬਵੰਜਾ ਪਰਸੈਂਟ ਵਾਧਾ ਹੋਇਆ ਇੰਸੀਡੈਂਟ ਜਿਹੜੇ ਆ ਇੱਕ ਲੱਖ ਦੇ ਪਿੱਛੇ ਕੈਨੇਡਾ ਦੇ ਵਿੱਚ। ਜੇਕਰ ਇਹਨੂੰ ਮਤਲਬ ਹੰਡਰਡ ਥਾਊਸੈਂਡ ਦੇ ਪਿੱਛੇ ਬਵੰਜਾ ਪਰਸੈਂਟ ਵਾਧਾ ਹੋਇਆ ਜੇ ਇਹਨੂੰ ਵੀਹ ਸੌ ਬਾਈ ਦੇ ਨਾਲ ਮੁਕਾਬਲਾ ਕਰਕੇ ਦੇਖਦੇ ਆ। ਜਿਹੜੀ report on police reported crime, police ਕੋਲ ਜਿਹੜਾ ਰਿਪੋਰਟ ਹੋਇਆ ਕ੍ਰਾਈਮ ਜਿਹਦੇ ਦੱਸਿਆ ਗਿਆ, ਉਹਦੇ ਉੱਤੇ ਜਿਹੜੀ ਰਿਪੋਰਟ ਆਈ ਆ ਉਹ ਦੱਸਦੀ ਹੈ ਕਿ ਬਹੁਤ ਵੱਡਾ ਕੰਟਰੀਬਿਊਟਰ ਇਹ ਸਾਰੇ ਵਾਧੇ ਦੇ ਵਿੱਚ ਜਿਹੜੀ ਕ੍ਰਾਈਮ ਸਿਵੀਅਰਟੀ ਇੰਡੈਕਸ ਦੇ ਵਿੱਚ ਇਹ ਆ, ਦੋ ਪਰਸੈਂਟ ਸਾਲ ਦੇ ਵਿੱਚ ਵਧਿਆ। ਸੋ ਇੱਕ ਪਾਸੇ ਇਹ ਤੇ ਘਟਣਾ ਚਾਹੀਦਾ ਪਰ ਵਧ ਰਿਹਾ ਆ। ਜਿਹੜਾ ਰੇਟ ਰਿਪੋਰਟ ਕੀਤਾ ਗਿਆ ਉਹਦੇ ਵਿੱਚ ਪੰਜ ਲੱਖ ਪੰਜ ਹਜ਼ਾਰ ਅੱਠ ਸੌ ਤਰਤਾਲੀ ਇੰਸੀਡੈਂਟ ਜਿਹੜੇ ਇੱਕ ਲੱਖ ਦੇ ਪਿੱਛੇ ਵੀਹ ਸੌ ਤੇਈ ਦੇ ਵਿੱਚ ਸੀਗੇ, ਜਿਹੜੇ ਹੁਣ ਹੈਗੇ ਆ, ਤੇ ਜਿਹੜੇ ਬਾਈ ਦੇ ਵਿੱਚ ਪੰਜ ਹਜ਼ਾਰ ਛੇ ਸੌ ਨੜਿਨਵੇਂ ਸੀ, ਜਾਣੀ ਕਿ ਛਪੰਜਾ ਸੌ ਤੋਂ ਵੱਧ ਕੇ ਅਠਵੰਜਾ ਸੌ ਇੰਸੀਡੈਂਟ ਹੋ ਗਏ, ਲੱਖ ਦੇ ਪਿੱਛੇ ਵਾਧਾ ਹੋ ਗਿਆ ਇਹਦੇ ਵਿੱਚ। ਜਿਹੜੇ ਤਰਵੰਜਾ ਇੰਸੀਡੈਂਟ ਜਾਂ ਵਾਰਦਾਤਾਂ ਇੱਦਾਂ ਦੀਆਂ ਹੋਈਆਂ ਜਿਹਦੇ ਵਿੱਚ ਪਿਛਲੇ ਸਾਲ ਦੇ ਵਿੱਚ ਬਹੁਤੇ ਕੇਸਿਸ ਜਿਹੜੇ ਆ ਜਿਹਦੇ ਵਿੱਚ ਕੋਈ ਨਾ ਕੋਈ ਜਿਹੜੀ ਜਿਹੜੇ ਇਹ ਲੋਕ ਸੀਗੇ ਇਨਵੋਲਵ ਸੀਗੇ, ਵੱਡੀ ਚਿੰਤਾ ਦੀ ਗੱਲ। ਬਾਕੀ ਵੀ ਕ੍ਰਾਈਮ ਬਾਰੇ ਰਿਪੋਰਟ ਆਈ ਹੈ ਇਹਦੇ ਵਿੱਚ ਕਿ ਕਿੱਥੇ ਕਿੰਨਾ ਕ੍ਰਾਈਮ, ਜਿਵੇਂ ਹੇਟ ਕ੍ਰਾਈਮ ਆ, ਹੇਟ ਕ੍ਰਾਈਮ ਵਧਿਆ, ਛੱਤੀ ਸੌ ਬਾਰਾਂ ਇੰਸੀਡੈਂਟ ਵੀਹ ਸੌ ਬਾਈ ਦੇ ਵਿੱਚ ਹੋਏ ਸੀ ਤੇ ਤਰਤਾਲੀ ਸੌ ਸਤੱਤਰ ਤੇਈ ਦੇ ਵਿੱਚ ਹੋਏ ਆ। ਨਫ਼ਰਤ ਲੋਕਾਂ ਦੇ ਨਾਲ, ਚਾਹੇ ਧਰਮ ਦੇ ਆਧਾਰ ਤੇ ਚਾਹੇ ਕਹਿ ਲਓ ਰੇਸ ਦੇ ਆਧਾਰ ਦੇ ਉੱਤੇ, ਜਿਹੜਾ ਹੇਟ ਕ੍ਰਾਈਮ ਆ, ਫਰੌਤੀਆਂ, ਐਕਸਟੋਰਸ਼ਨ, ਪੈਂਤੀ ਇੰਸੀਡੈਂਟ ਜਿਹੜੇ ਇਹ ਸੀਗੇ ਤੇ ਉਹ ਉਹਦੇ ਵਿੱਚ ਵਾਧਾ ਹੋਇਆ। ਮੋਟਰ ਵਹੀਕਲ ਥੈਫਟ ਦੇ ਵਿੱਚ ਬਾਰਾਂ ਪਰਸੈਂਟ ਵਾਧਾ ਹੋਇਆ। ਜਿਹੜੀਆਂ ਰੋਬਰੀਜ਼ ਆ, ਡਾਕੇ ਆ, ਚਾਰ ਪਰਸੈਂਟ ਉਹ ਵਧੇ ਆ। ਫਰਾਡ ਬਾਰਾਂ ਪਰਸੈਂਟ ਵਧੇ। ਮਤਲਬ ਸਾਰੇ ਪਾਸੇ ਜਿੱਥੇ ਇਹ ਸਾਰਾ ਕੁਝ ਥੱਲੇ ਨੂੰ ਜਾਣਾ ਚਾਹੀਦਾ ਸੀ, ਉੱਤੇ ਨੂੰ ਜਾ ਰਿਹਾ, ਜਿਹੜਾ ਇੱਕ ਵੱਡੀ ਫਿਕਰ ਵਾਲੀ ਗੱਲ ਆ। ਜਿਹੜੇ ਹੋਮੋਸਾਈਡ ਰੇਟ ਆ ਉਹ ਚੌਦਾਂ ਪਰਸੈਂਟ ਨੈਸ਼ਨਲ ਲੈਵਲ ਦੇ ਉੱਤੇ ਤੇਈ ਦੇ ਵਿੱਚ ਡਿਕਰੀਜ਼ ਹੋਇਆ।
ਇਹ ਇੱਕ ਚੰਗੀ ਗੱਲ ਆ। ਬਾਕੀ ਕਈ ਥਾਵਾਂ ਦੇ ਉੱਤੇ ਜਿਹੜੀ ਉਹਦੇ ਇਨਸੀਡੈਂਟਸ ਜਿਹੜੇ ਨੇ, ਜਿਵੇਂ ਕੁਝ ਹੋਰ ਥਾਂ ਸਾਰੀਆਂ ਚੀਜ਼ਾਂ ਦੇ ਉੱਤੇ ਵੱਖ-ਵੱਖ ਕਿਸਮ ਦੇ ਜਿਹੜੇ ਕ੍ਰਾਈਮ ਨੇ, ਕ੍ਰਾਈਮ ਰੇਟ ਦੀ ਸਿਵੀਅਰਟੀ ਰੀਜਨ ਦੇ ਹਿਸਾਬ ਨਾਲ ਵੀ ਉਹਨਾਂ ਨੇ ਕੱਢੀ ਆ। ਜਦੋਂ ਬ੍ਰੇਕਡਾਊਨ ਕਰਕੇ ਦੇਖਦੇ ਆ ਇਹ ਸਾਰੇ ਕੁਝ ਦੇ ਵਿੱਚ, ਤੇ ਉਹਦੇ ਵਿੱਚੋਂ ਵੀ ਜਿਹੜੀ ਇੱਕ ਗੱਲਬਾਤ ਸਾਹਮਣੇ ਆਉਂਦੀ ਆ ਕਿ ਕਿੱਥੇ ਤੱਕ ਇਹ ਕ੍ਰਾਈਮ ਪਿਛਲੇ ਸਮੇਂ ਦੇ ਵਿੱਚ ਵਧਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਿੱਦਾਂ ਘੱਟ ਕੀਤਾ ਜਾ ਸਕਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।